ਉਮ ਨੂੰ ਆਦੇਸ਼ ਹੈ ਕਿ ਹਰ ਗੁਰੂ ਘਰ ਅੰਦਰ ਬੰਦੀ ਸਿੰਘਾਂ ਦੀ ਰਿਹਾਈ ਲਈ ਅਰਦਾਸ ਕੀਤੀ ਜਾਵੇ ਤਾਂ ਹਰ ਗੁਰਦੁਆਰੇ ਵਿੱਚ ਪਹਿਰੇਦਾਰੀ ਤੇ ਸੁਰੱਖਿਆ ਦੇ ਪੂਰਤਾ ਪ੍ਰਬੰਧ ਹੋਣੀ ਲਾਜ਼ਮੀ ਹਨ ਗੁਰਦੁਆਰਿਆਂ ਗੁਰਧਾਮਾਂ ਤੇ ਤਖਤ ਸਹਿਬਾਨ ਦਾ ਪ੍ਰਬੰਧ ਖਾਲਸਾ ਪੰਥ ਨੇ ਸ਼ਹਾਦਤਾਂ ਦੇ ਕੇ ਪ੍ਰਾਪਤ ਕੀਤਾ ਹੈ ਇਹ ਪ੍ਰਬੰਧ ਹਮੇਸ਼ਾ ਪੰਥ ਕੋਲ ਹੀ ਰਹੇਗਾ ਸਮੇਂ ਦੇ ਹੁਕਮਰਾਨਾਂ ਵੱਲੋਂ ਗੁਰਦੁਆਰਿਆਂ ਅਤੇ ਤਖਤ ਸਹਿਬਾਨ ਦੇ ਪ੍ਰਬੰਧਾ ਵਿੱਚ ਦਖਲ ਜਾਂ ਪ੍ਰਬੰਧਾ ਨੂੰ ਆਪਣੀ ਹੱਥ ਵਿੱਚ ਲੈਣ ਦੀ ਕੋਸ਼ਿਸ਼ ਨੂੰ ਖਾਲਸਾ ਪੰਥ ਕਦੇ ਬਰਦਾਸ਼ਤ ਨਹੀਂ ਕਰੇਗਾ ਅਤੇ ਤਖਤ ਸਹਿਬਾਨ ਪੰਥ ਦੇ ਹਨ ਅਤੇ ਪੰਥ ਦੇ ਹੀ ਰਹਿਣਗੇ ਬੈਠਾ ਸੌਂਦੀ ਪਾਤਸ਼ਾਹ ਰਾਮਦਾਸ ਸਤਗੁਰੂ ਕਹਾਵੇ ਪੂਰਨ ਤਾਲ ਘਟਾਇਆ ਅੰਮ੍ਰਿਤ ਸਰ ਵਿੱਚ ਜੋਤ ਜਗਾਵੇ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਪਾਵਨ ਪਵਿੱਤਰ ਮੁਕੱਦਸ ਆਤੇ ਸਿੱਖ ਕੌਮ ਦੇ ਕੇਂਦਰੀ ਅਸਥਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ਼੍ਰੀ ਦਰਬਾਰ ਸਾਹਿਬ ਵਿਖੇ ਅਤੇ ਸਾਡੇ ਸਰਵੋੱਚ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹਾਜ਼ਰੀਆਂ ਭਰੇ ਗੁਰੂ ਰੂਪ ਖਾਲਸਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 6ਵੇਂ ਪਾਤਸ਼ਾਹ ਮੇਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਸਥਾਪਨਾ ਆਪ ਕਰਕੇ ਸਿੱਖਾਂ ਅਤੇ ਸਮੁੱਚੀ ਲੋਕਾਈ ਨੂੰ ਇੱਕ ਐਸੀ ਸੱਚੇ ਤਖਤ ਦੀ ਬਖਸ਼ਿਸ਼ ਕੀਤੀ ਜਿਹੜਾ ਹਮੇਸ਼ਾ ਹੀ ਹੱਕ ਸੱਚ ਨਿਆਂ ਅਤੇ ਧਰਮ ਦੇ ਬੋਲ ਬਾਲਿਆਂ ਲਈ ਆਗਾਹ ਹੋ ਕੇ ਸੇਧ ਦਿੰਦਾ ਹੈ ਅੱਜ ਦੇ ਦਿਨ ਬੰਦੀ ਛੋੜ ਗੁਰੂ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ 52 Hindu ਰਾਜਿਆਂ ਨੂੰ ਮੁਗਲਾਂ ਦੀ ਕੈਦ ਗਵਾਲੀਗੜ੍ਹ ਦੇ ਕਿਲੇ ਵਿੱਚੋਂ ਰਿਹਾ ਕਰਵਾ ਕੇ ਸ੍ਰੀ ਅਮਰਿਤਸਰ ਸਾਹਿਬ ਪਹੁੰਚੇ ਸਨ ਬੰਦੀ ਛੋੜ ਦਿਵਸ ਮਾਕੇ ਸੰਗੁੱਚਾ ਖਾਲਸਾ ਪੰਥ ਪੰਥ ਕਰਵੈਤਾ ਮੁਤਾਬਕ ਇੱਥੇ ਸਿਰ ਜੋੜ ਕੇ ਬੈਠਦਾ ਹੈ ਆਤੇ ਭਵਿੱਖ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨ ਲਈ ਰਣਨੀਤੀ ਬਣਾਉਂਦਾ ਹੈ ਮੈਂ ਸਭ ਤੋਂ ਪਹਿਲਾਂ ਬੰਦੀ ਛੋੜ ਦਿਵਸ ਦੀ ਸਮੁੱਚੇ ਖਾਲਸਾ ਪੰਥ ਨੂੰ ਵਧਾਈ ਦਿੰਦਾ ਹਾਂ ਅੱਜ ਜਦੋਂ ਅਸੀਂ ਨਾਨਕ ਸ਼ਾਹੀ ਸੰਮਤ 557 ਆਤੇ ਸਾਲ 225 ਵਿੱਚ ਬੰਦੀ ਛੋੜ ਦਿਵਸ ਮਨਾ ਰਹੇ ਹਾਂ ਤਾਂ 350 ਸਾਲ ਪਹਿਲਾਂ ਵਾਪਰੇ ਅਦੁੱਤੀ ਵਰਤਾਰੇ ਦਾ ਜਗਰ ਇਸ ਮੌਕੇ ਤੇ ਬਹੁਤ ਜ਼ਰੂਰੀ ਹੈ ਨੌਵੇਂ ਗੁਰੂ ਧਰਮ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਅਤੇ ਉਹਨਾਂ ਦੇ ਅਨੰਦ ਸਿੱਖਾਂ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਸਮੇਤ ਦਿੱਲੀ ਦੇ ਚਾਂਦਨੀ ਚੌਕ ਵਿਖੇ ਉਸ ਵੇੜੇ ਦੀ ਮਜਲੂਮ ਤੇਰ ਉਹਦੇ ਤਿਲਕ ਤੇ ਜੰਝੂ ਦੀ ਰਾਖੀ ਕਰਦਿਆਂ ਧਾਰਮਿਕ ਆਜ਼ਾਦੀ ਅਤੇ ਮਨੁੱਖੀ ਅਧਿਕਾਰਾਂ ਲਈ ਅਦੁੱਤੀ ਸ਼ਹਾਦਤ ਦਿੱਤੀ ਇਹ ਵਰਤਾਰਾ ਇਸ ਲਈ ਵੀ ਆਦੁੱਤੀ ਸੀ ਕਿਉਂਕਿ ਗੁਰੂ ਸਾਹਿਬ ਜੀ ਨੇ ਉਹਨਾਂ ਲਈ ਸ਼ਹਾਦਤ ਦਿੱਤੀ ਜਿਨ੍ਹਾਂ ਦੇ ਜਨੇਊ ਨੂੰ ਪਹਿਨਣ ਤੋਂ ਪਹਿਲੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਨਾਹ ਕਰ ਦਿੱਤੀ ਸੀ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਅੱਜ ਵੀ ਸਾਡਾ ਮਾਰਗਦਰਸ਼ਨ ਕਰਦੀ ਹੈ ਸਮੁੱਚੇ ਸੰਸਾਰ ਅੰਦਰ ਖਾਸ ਕਰ ਇਸ ਦੇਸ਼ ਵਿੱਚ ਹਰ ਧਰਮ ਦੇ ਲੋਕਾਂ ਨੂੰ ਆਪੋ ਆਪਣੇ ਧਰਮ ਅਨਸਾਰ ਧਾਰਮਿਕ ਚਿੰਨ ਪਹਿਨ ਕੇ ਖੁੱਲ ਕੇ ਵਿਚਰਨ ਅਤੇ ਆਜ਼ਾਦੀ ਨਾਲ ਰਹਿਣ ਦੀ ਗਵਾਹੀ ਭਰਦੀ ਹੈ ਪਰ ਅਫਸੋਸ ਅੱਜ ਗੁਰੂ ਸਾਹਿਬ ਜੀ ਦੇ ਸਿੱਖਾਂ ਦੇ ਕਕਾਰ ਕਿਰਪਾਨ ਕੜਾ ਉਤਰਵਾਉਣ ਦੀਆਂ ਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ ਸਾਹਮਣੇ ਆਉਂਦੀਆਂ ਘਟਨਾਵਾਂ ਦੱਸਦੀਆਂ ਹਨ ਕਿ ਮੌਜੂਦਾ ਹੁਕਮਰਾਨ ਵੀ ਉਸ ਸਮੇਂ ਦੇ ਹੁਕਮਰਾਨਾਂ ਵਾਂ ਸੋਚ ਰੱਖ ਕੇ ਸਾਡੀ ਪਛਾਣ ਨੂੰ ਖਤਮ ਕਰਨ ਦੀ ਮਨਸ਼ਾ ਰੱਖਦੇ ਨੇ ਭਾਵੇਂ ਕਿ ਖਾਲਸਾ ਪੰਥ ਦੀ ਨਿਆਰੀ ਆਪਾ ਤੇ ਹੁੰਦ ਹੈ ਇਸ ਮੌਕੇ ਉੱਤੇ ਲੰਮੇ ਸਮਿਆਂ ਤੋਂ ਜੇਲਾ ਵਿੱਚ ਨજરਬੰਦ ਬੰਦੀ ਸਿੰਘਾਂ ਭਾਈ ਜਗਤਾਰ ਸਿੰਘ ਹਵਾਰਾ ਭਾਈ ਜਗਤਾਰ ਸਿੰਘ ਤਾਰਾ ਭਾਈ ਪਰਮਜੀਤ ਸਿੰਘ ਭਿਉਰਾ ਭਾਈ ਗੁਰਦੀਪ ਸਿੰਘ ਖੇੜਾ ਭਾਈ ਦਵਿੰਦਰਪਾਲ ਸਿੰਘ ਭੁੱਲੜ ਅਤੇ ਹੋਰ ਸਿੰਘਾਂ ਤੇ ਨਾਲ ਹੀ ਫਸ ਫਾਂਸੀ ਦੀ سزا ਦਾ ਸਾਹਮਣਾ ਕਰ ਰਹੇ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਹੱਕ ਹਕੂਕਾਂ ਅਤੇ ਉਹਨਾਂ ਦੀ ਰਿਹਾਈ ਦੀ ਗੱਲ ਕਰਨੀ ਵੀ ਅਤ ਜ਼ਰੂਰੀ ਹੈ ਸਰਕਾਰ ਨੂੰ ਆਪਣੀਆਂ ਸਜਾਵਾਂ ਪੂਰੀਆਂ ਕਰ ਚੁੱਕੇ ਬੰਦੀ ਸਿੰਘਾਂ ਨੂੰ ਤੁਰੰਤ ਰਿਹਾਅ ਕਰਨ ਦੇ ਨਾਲ-ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਪੁਰਬ ਮੌਕੇ 2019 ਵਿੱਚ ਜਾਰੀ ਕੀਤੇ ਆਪਣੇ ਨੋਟੀਫਿਕੇਸ਼ਨ ਨੂੰ ਪੂਰੀ ਤਰ੍ਹਾਂ ਲਾਗੂ ਕਰਦਿਆਂ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਉਮਰ ਕੈਦ ਵਿੱਚ ਤਬਦੀਲ ਕਰਕੇ ਉਹਨਾਂ ਨੂੰ ਵੀ ਰਿਹਾ ਕਰਨਾ ਚਾਹੀਦਾ ਹੈ ਅੱਜ ਲੋੜ ਹੈ ਤੇ ਕੌਮ ਨੂੰ ਆਦੇਸ਼ ਹੈ ਕਿ ਹਰ ਗੁਰੂ ਘਰ ਅੰਦਰ ਬੰਦੀ ਸਿੰਘਾਂ ਦੀ ਰਿਹਾਈ ਲਈ ਅਰਦਾਸ ਕੀਤੀ ਜਾਵੇ ਅੱਜ ਬੰਦੀ ਛੋੜ ਦਿਵਸ ਦੇ ਮੌਕੇ ਉੱਤੇ ਸਿੱਖ ਸਿਧਾਂਤ ਆਤਮਾ ਗੁਰੂ ਗ੍ਰੰਥ ਵਿੱਚ ਸਰੀਰ ਗੁਰੂ ਪੰਥ ਵਿੱਚ ਨੂੰ ਵੀ ਚੇਤੇ ਕਰੀਏ ਮੌਜੂਦਾ ਸਮੇਂ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਦਬ ਸਤਕਾਰ ਵਿੱਚ ਕਮੀਆਂ ਤੇ ਗੁਰੂ ਘਰਾਂ ਵਿੱਚ ਪੰਥ ਦੀ ਪਹਿਰੇਦਾਰੀ ਕਾਇਮ ਕਰਨ ਦੀ ਗੱਲ ਹੈ ਤਾਂ ਹਰ ਗੁਰਦੁਆਰੇ ਵਿੱਚ ਪਹਿਰੇਦਾਰੀ ਤੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਹੋਣੇ ਲਾਜ਼ਮੀ ਹਨ ਆਪਸੀ ਪ੍ਰੇਮ ਪਿਆਰ ਇਤفاق ਨਾਲ ਚੱਲਦਿਆਂ ਹਰ ਨਾਮੈ ਕੇ ਹੋਵੋ ਜੋੜੀ ਗੁਰਮਖ ਬੈਸੋ ਸਫਾ ਵਿਛਾਏ ਆਪਾਂ ਗੁਰੂ ਬਖਸ਼ਿਸ਼ ਸਿਧਾਂਤ ਨੂੰ ਪ੍ਰਣਾਇ ਹੋਈਏ ਗੁਰੂ ਸਾਹਿਬ ਜੀ ਨੇ ਆਪ ਮੀਰੀ ਪੀਰੀ ਦਾ ਸਿਧਾਂਤ ਬਖਸ਼ਿਆ ਜੋ ਇਹ ਦੱਸਦਾ ਹੈ ਕਿ ਸਿੱਖ ਨੇ ਜਿੱਤੇ ਧਾਰਮਿਕ ਪਰਿਵਾਰਕ ਸਮਾਜਿਕ ਅਤੇ ਆਰਥਿਕ ਤੌਰ ਉਤੇ ਤਗੜਾ ਹੋਣਾ ਹੈ ਉਤੇ ਹੀ ਆਲਮੀ ਪੱਧਰ ਉਤੇ ਰਾਜਸੀ ਤੌਰ ਉਤੇ ਵੀ ਤਗੜਾ ਹੋਣਾ ਹੈ ਆਜ ਸਿੱਖ ਵਿਸ਼ਵ ਭਾਰ ਦੇ ਵੱਖ-ਵੱਖ ਦੇਸ਼ਾਂ ਵਿੱਚ ਵਸਦਾ ਹੈ ਸਿੱਖ ਆਪਣੀ ਇਮਾਨਦਾਰੀ ਤੇ ਲਿਆਕਤ ਨਾਲ ਜਿੱਥੇ-ਜਿੱਥੇ ਵੀ ਵਸੇ ਉਹਨਾਂ ਨੇ ਸ਼ਰਧਾ ਭਾਵਨਾ ਨਾਲ ਸੁੰਦਰ ਗੁਰਦੁਆਰਾ ਸਾਹਿਬ ਸਥਾਪਿਤ ਕੀਤੇ ਜਿਵੇਂ ਕਿ ਪਹਿਲਾਂ ਵੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਦੇਸ਼ ਹੋਏ ਹਨ ਕਿ ਕਿਸੇ ਵੀ ਪ੍ਰਾਣੀ ਨੂੰ ਗੁਰਦੁਆਰਾ ਸਾਹਿਬ ਆਉਣ ਤੋਂ ਨਹੀਂ ਰੋਕਿਆ ਜਾ ਸਕਦਾ ਪਰੰਤੂ ਪਿਛਲੇ ਕੁਝ ਸਮੇਂ ਤੋਂ ਵਿਦੇਸ਼ਾਂ ਦੇ ਗੁਰਦੁਆਰਿਆਂ ਵਿੱਚ ਅਜਾਈਆਂ ਘਟਨਾਵਾਂ ਦਾ ਵਾਪਰਨਾ ਪੰਥ ਦੇ ਹਿੱਤਾਂ ਵਿੱਚ ਨਹੀਂ ਹੈ ਅਸੀਂ ਆਪਣੇ ਨਿੱਜੀ ਹਿੱਤਾਂ ਜਾਂ ਕਾਨੂੰਨ ਦਾ ਸਹਾਰਾ ਲੈ ਕੇ ਕਿਸੇ ਨੂੰ ਵੀ ਗੁਰੂ ਘਰ ਆਉਣ ਤੋਂ ਨਾ ਰੋਕੀਏ ਕਿਸੇ ਨੂੰ ਨਹੀਂ ਰੋਕਣਾ ਹੈ ਗੁਰੂ ਸਾਹਿਬ ਜੀ ਦੇ ਫਰਮਾਨ ਕਬੀਰ ਜੇ ਦਰ ਆਵਤ ਜਾਤਿਓ ਹਟਕੈ ਨਾਹੀ ਕੋਇ ਸੋ ਦਰ ਕੈਸੇ ਛੋਡਿਆ ਜੋ ਦਰ ਐਸਾ ਹੋਏ ਆਪਾਂ ਇਸ ਮੁਤਾਬਕ ਚੱਲੀਏ ਆਪਣੇ ਛੋਟੇ ਮੋਟੇ ਮਤਭੇਦਾਂ ਤੋਂ ਉੱਪਰ ਉੱਠ ਕੇ ਗੁਰ ਭਾਈ ਬਣ ਕੇ ਰਹਿਗੇ ਸਿੱਖ ਕੌਮ ਇੱਕ ਸਾਂਝਾ ਪਰਿਵਾਰ ਹੈ ਇਸ ਲਈ ਸਾਡਾ ਇਕਜੁੱਟ ਰਹਿਣਾ ਮਹਤਵਪੂਰਨ ਹੈ ਇਹ ਗੁਰੂ ਸਾਹਿਬਾਨ ਦੀ ਬਖਸ਼ਿਸ਼ ਹੈ ਕਿ ਸਿੱਖ ਕੌਮ ਵਿੱਚ ਕੋਈ ਵੀ ਆਪਸੀ ਵਖਰੇਵਾ ਇੰਨਾ ਵੱਡਾ ਨਹੀਂ ਜਿਸ ਨੂੰ ਆਧਾਰ ਬਣਾ ਕੇ ਕੋਈ ਕੌਮ ਵਿੱਚ ਫੁੱਟ ਪਾਉਣ ਦੀ ਕੋਸ਼ਿਸ਼ ਕਰੇ ਅਸੀਂ 10 ਗੁਰੂ ਸਹਿਬਾਨ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਸ ਵਿੱਚ ਗੁਰੂ ਸਹਿਬਾਨ ਸਤਕਾਰਤ ਭਗਤਾਂ ਪਟਾਂ ਅਤੇ ਗੁਰਸਿੱਖਾਂ ਦੀ ਬਾਣੀ ਦਰਜ ਹੈ ਨੂੰ ਆਪਣਾ ਗੁਰੂ ਮੰਨਦੇ ਹਾਂ ਅਸੀਂ ਜਦੋਂ ਖੰਡੇ ਬਾਟੇ ਦੀ ਪਾਹਲ ਅਮਰਤ ਛਕਦੇ ਹਾਂ ਤਾਂ ਪੰਜ ਪਿਆਰੇ ਸਹਿਬਾਨ ਇੱਕ ਥਾਂ ਅਤੇ ਇੱਕ ਬਾਟੇ ਵਿੱਚ ਹੀ ਪੰਜ ਬਾਣੀਆਂ ਦਾ ਪਾਠ ਕਰਕੇ ਅੰਮ੍ਰਿਤ ਤਿਆਰ ਕਰਦੇ ਹਨ ਇਹ ਸਾਡੀ ਇੱਕ ਜੁਗੜਤਾ ਹੈ ਵਿਸ਼ਵ ਭਰ ਵਿੱਚ ਵਸਣ ਵਾਲੇ ਸਿੱਖ ਅੰਮ੍ਰਿਤ ਛਕਣ ਤੋਂ ਬਾਅਦ ਪੰਜ ਕਕਾਰ ਵੀ ਇੱਕੋ ਜਹੇ ਪਾਉਂਦੇ ਹਨ ਅਸੀਂ ਸ਼੍ਰੀ ਆਨੰਦਪੁਰ ਸਾਹਿਬ ਦੇ ਵਾਸੀ ਹਾਂ ਇਸ ਤਰ੍ਹਾਂ ਕਾਮ ਵਿੱਚ ਐਸਾ ਕੋਈ ਵਖਰੇਵਾ ਨਹੀਂ ਹੈ ਸਗੋਂ ਖਾਲਸਾ ਪੰਥ ਇੱਕ ਕਿਸਾਨ ਜਾ ਪਰਿਵਾਰ ਹੈ ਪੰਥ ਜਦੋਂ ਵੀ ਅਰਦਾਸ ਕਰਦਾ ਹੈ ਤਾਂ ਕੌਮ ਦੇ ਸ਼ਹੀਦਾਂ ਨੂੰ ਸਦਾ ਸਜਦਾ ਅਤੇ ਸਤਕਾਰ ਭੇਟ ਕਰਦੇ ਆ ਇਹ ਸ਼ਬਦ ਵੀ ਤਹਰਾਉਂਦਾ ਹੈ ਜਿਨ੍ਹਾਂ ਸਿੰਘਾਂ ਸਿਮਣੀਆਂ ਨੇ ਗੁਰਦਵਾਰੀਆਂ ਦੀ ਸੇਵਾ ਲਈ ਸੰਭਾਲ ਲਈ ਕੁਰਬਾਨੀਆਂ ਕੀਤੀਆਂ ਗੁਰਦਵਾਰੀਆਂ ਗੁਰਦਘਾਮਾਂ ਤੇ ਤਖਤ ਸਹਿਬਾਨ ਦਾ ਪ੍ਰਬੰਧ ਖਾਲਸਾ ਪੰਥ ਨੇ ਸ਼ਹਾਦਤਾਂ ਦੇ ਕੇ ਪ੍ਰਾਪਤ ਕੀਤਾ ਹੈ ਇਹ ਪ੍ਰਬੰਧ ਹਮੇਸ਼ਾ ਪੰਥ ਕੋਲ ਹੀ ਰਹੇਗਾ ਸਮੇਂ ਦੇ ਹੁਕਮਰਾਨਾਂ ਵੱਲੋਂ ਗੁਰਦਵਾਰਿਆਂ ਅਤੇ ਤਖਤ ਸਹਿਬਾਨ ਦੇ ਪ੍ਰਬੰਧਾ ਵਿੱਚ ਦਖਲ ਜਾਂ ਪ੍ਰਬੰਧਾ ਨੂੰ ਆਪਣੇ ਹੱਥ ਵਿੱਚ ਲੈਣ ਦੀ ਕੋਸ਼ਿਸ਼ ਨੂੰ ਖਾਲਸਾ ਪੰਥ ਕਦੇ ਬਰਦਾਸ਼ਤ ਨਹੀਂ ਕਰੇਗਾ ਗੁਰਦੁਆਰੇ ਅਤੇ ਤਖਤ ਸਹਿਬਾਨ ਪੰਥ ਦੇ ਹਨ ਅਤੇ ਪੰਥ ਦੇ ਹੀ ਰਹਿਣਗੇ ਸੇਖਰ ਅਰਦਾਸ ਦੀ ਭਾਵਨਾ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਦੇਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਪਾਕਿਸਤਾਨ afghanistan ਆਦਿ ਦੇਸ਼ਾਂ ਵਿੱਚ ਰਹਿ ਕੇ ਗੁਰਦੁਆਰਿਆਂ ਗੁਰਧਾਮਾਂ ਦੇ ਦਰਸ਼ਨਾਂ ਤੇ ਸੇਵਾ ਸੰਭਾਲ ਦੀ ਤਾਂ ਸਿੱਖ ਮਨਾਂ ਵਿੱਚ ਬਹੁਤ ਡੂੰਗੀ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਗੁਰਪੁਰ ਮੌਕੇ ਸਿੱਖ ਅਰਦਾਸਾਂ ਨੂੰ ਭਾਗ ਲੱਗੇ ਜਦੋਂ ਸ੍ਰੀ ਦਰਬਾਰ ਸਾਹਿਬ ਸ੍ਰੀ ਕਰਤਾਰਪੁਰ ਸਾਹਿਬ ਦਾ ਲਾਂਗਾ ਖੁੱਲਿਆ ਪਰ ਪਿਛਲੇ ਕੁਝ ਮਹੀਨਿਆਂ ਤੋਂ ਭਾਰਤ ਤੇ ਪਾਕਿਸਤਾਨ ਵਿਚਕਾਰ ਕੁਸ਼ ਤਲਖ ਮਾਹੌਲ ਕਾਰਨ ਭਾਵੇਂ ਕਿ ਹੁਣ ਤਲਖ ਮਾਹੌਲ ਨਹੀਂ ਹੈ ਇਹ ਲਾਂਗਾ ਬੰਦ ਕਰ ਦਿੱਤਾ ਗਿਆ ਹੈ ਲੇਕਿਨ ਸਿੱਖ ਕੌਮ ਦੀ ਇਹ ਭਾਵਨਾ ਹੈ ਇਹ ਲਾਂਗਾ ਜਲਦ ਖੋਲਿਆ ਦਾ ਗਾਵੇ ਤਾਂ ਜੋ ਦੋਵਾਂ ਮੁਲਕਾਂ ਵਿੱਚ ਆਪਸੀ ਪ੍ਰੇਮ ਤੇ ਸੱਦ ਭਾਵਨਾ ਦਾ ਪੈਗਾਮ ਵਧੇ ਅਤੇ ਇਕੱਠੇ ਤਰੱਕੀਆਂ ਕਰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਿੱਖੀ ਦੀਆਂ ਜੜਾਂ ਬਹੁਤ ਡੂੰਘੀਆਂ ਅਤੇ ਵਿਸ਼ਾਲ ਹਨ ਗੁਰੂ ਸਹਿਬਾਨ ਨੇ ਆਪਣੇ ਜੀਵਨ ਕਾਲ ਸਮੇਂ ਇਸ ਧਰਤੀ ਦੇ ਵੱਖ-ਵੱਖ ਖੇਤਰਾਂ ਵਿੱਚ ਜਾ ਕੇ ਸਿੱਖੀ ਦਾ ਸੰਦੇਸ਼ ਖੁਦ ਪਹੁੰਚਾਇਆ ਅਤੇ ਸੰਗਤਾਂ ਕਾਇਮ ਕੀਤੀਆਂ ਸਿੱਖੀ ਵਿੱਚ ਸਰਬਸਾਂਝੀ ਵਾਲਤਾ ਛੂਤ-ਸ਼ਾਤ ਉੱਚ-ਨੀਚ ਜਾਤ-ਪਾਤ ਰੰਗ ਨਸਲ ਚਾਹੇ ਭੇਦ ਭਾਵਾਂ ਤੋਂ ਉੱਪਰ ਸਭਨਾ ਵਿੱਚ ਇੱਕ ਅਕਾਲ ਪੁਰਖ ਨੂੰ ਦੇਖਦਿਆਂ ਸਮੁੱਚੀ ਮਨੁੱਖਤਾ ਨੂੰ ਕਲਾਵੇ ਵਿੱਚ ਲੈਣ ਦਾ ਸਿਧਾਂਤ ਹੈ ਸੰਗਤ ਪੰਗਤ ਗੁਰੂ ਕੇਸਰੋਵਰ ਗੁਰੂ ਦੀਆਂ ਬਾਉੜੀਆਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਗੁਰਮਤ ਦੇ ਇਹਨਾਂ ਮਹਾਨ ਫਲਸਫਿਆਂ ਦਾ ਵਿਸ਼ਵ ਭਰ ਖਾਸ ਕਰ ਦੇਸ਼ ਦੇ ਵੱਖ-ਵੱਖ ਕੋਨਿਆਂ ਵਿੱਚ ਅੱਜ ਇਹ ਜੋ ਗੁਰਮਤ ਦਾ ਫਲਸਫਾ ਹੈ ਇਸ ਨੂੰ ਬਚਾਉਣ ਲਈ ਪ੍ਰਚਾਰ ਪਸਾਰ ਤੇ ਉਚੇਚੇ ਯਤਨਾਂ ਅਤੇ ਵੱਡੇ ਉਪਰਾਨਿਆਂ ਦੀ ਲੋੜ ਦੱਸਦਾ ਹੈ ਪੰਜਾਬ ਦੇ ਜੰਮਿਆਂ ਨੂੰ ਨਿਤ ਮੁਹਿਮਾ ਇਹ ਆਖਣ ਇਸ ਸਾਲ ਆਏ ਹੜ੍ਹਾਂ ਦੀ ਮਾਰ ਨੇ ਸਾਬਤ ਕੀਤਾ ਪੰਜਾਬ ਦੇ ਵੱਡੇ ਹਿੱਸੇ ਵਿੱਚ ਵਸਦੇ ਲੋਕਾਂ ਨੇ ਹੜ੍ਹਾਂ ਦੀ ਮਾਰ ਚੱਲੀ ਜਿਸ ਵਿੱਚ ਬਹੁਤ ਜਾਨੀ ਤੇ مالی ਨੁਕਸਾਨ ਹੋਇਆ ਪਰ ਆਕਾਲ ਪੁਰਖ ਦੇ ਆਸਰੇ ਜੀਣ ਵਾਲੇ ਪੰਜਾਬ ਦੇ ਨੌਜਵਾਨਾਂ ਨੇ ਸਿੱਖੀ ਸਿਧਾਰਤਾਂ ਤੇ ਪੈਰਾ ਦਿੰਦਿਆ ਖਾਲਸਾ ਹੀ ਨਿਸ਼ਾਨਾਂ ਦੀ ਅਗਵਾਈ ਹੇਠ ਵੱਖ-ਵੱਖ ਥਾਵਾਂ ਉੱਤੇ ਫੌਰੀ ਰਾਹਤ ਪਹੁੰਚਾਈ ਇਸ ਨੇ ਇੱਕ ਵਾਰ ਫੇਰ ਸਾਬਤ ਕੀਤਾ ਕਿ ਪੰਜਾਬ ਦੀ ਜਵਾਨੀ ਚੜ੍ਹਦੀ ਕਲਾ ਵਿੱਚ ਹੈ ਆਦੇ ਗੁਰੂ ਸਾਹਿਬ ਦੀ ਭੈ ਭਾਵਨੀ ਵਿੱਚ ਰਹਿੰਦਿਆ ਬਾਣੀ ਬਾਣੇ ਤੇ ਸਿੱਖ ਸਿਧਾਂਤ ਦੀ ਧਾਰਕ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ 350 ਸਾਲਾ ਗੁਰਿਆਈ ਪੁਰਬ ਅਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਸਾਕਾ ਇਸ ਸਾਲ ਨਵੰਬਰ ਮਹੀਨੇ ਵਿੱਚ ਸਮੁੱਚੇ ਖਾਲਸਾ ਪੰਥ ਦੇ ਸਹਿਯੋਗ ਨਾਲ ਗੁਰਦੁਆਰਾ ਸ਼੍ਰੀ ਸੀਸਗੰਜ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਆਤੇ ਗੁਰਦੁਆਰਾ ਸ਼੍ਰੀ ਸੀਸਗੰਜ ਸਾਹਿਬ ਦਿੱਲੀ ਵਿਖੇ ਮਨਾਇਆ ਜਾ ਰਿਹਾ ਪੰਥ ਦੀ ਨਮੈਂਦਾ ਜ਼ਮਾਤ ਵੱਲੋਂ ਗੁਰੂ ਕੀ ਸੰਗਤ ਵੱਲੋਂ ਮਿਤੀ 21 ਤੋਂ 29 ਨਵੰਬਰ 2025 ਤੱਕ ਮਨਾਏ ਜਾ ਰਹੇ ਸ਼ਤਾਬਦੀ ਦੇ ਇਨ੍ਹਾਂ ਸਮਾਗਮਾਂ ਵਿੱਚ ਸੰਗਤ ਵਦ ਤੋਂ ਵਦ ਸ਼ਾਮੂਲੀਅਤ ਕਰੇ ਪੰਥ ਖੁਦ ਆਪ ਰਾਰ ਮਿਲ ਕੇ ਇਨ੍ਹਾਂ ਸ਼ਤਾਬਦੀਆਂ ਨੂੰ ਆਨੰਦਪੁਰ ਸਾਹਿਬ ਦੀ ਧਰਤੀ ਵਿਖੇ ਮਨਾਏ ਨਾ ਕੋ ਵੈਰੀ ਨਹੀਂ ਬੇਗਾਨਾ ਸਗਲ ਸੰਗ ਹਮ ਕੋ ਬਨ ਆਈ ਦੇ ਗੁਰ ਬਾਕ ਅਨਸਾਰ ਖਾਲਸਾ ਪੰਥ ਕਿਸੇ ਨੂੰ ਵੈਰੀ ਦੁਸ਼ਮਣ ਨਹੀਂ ਮੰਨਦਾ ਸਗੋਂ ਸਾਰਿਆਂ ਨੂੰ ਆਪਣੇ ਸਮਝਦਾ ਹੈ ਪਰੰਤੂ ਇਸ ਦੇ ਬਾਵਜੂਦ ਜੇ ਕੋਈ ਸਿੱਖ ਕਾਮ ਉੱਤੇ ਚੜ ਕੇ ਜਰਵਾਣਾ ਬਣ ਕੇ ਆਵੇ ਤਾਂ ਸਿੱਖੀ ਦਾ ਸਿਧਾਂਤ ਹੈ ਕਿ ਝੁੱਕ ਕੇ ਆਏ ਨੂੰ ਤੇਗ ਪੱਕੀ ਤੇ ਚੜ ਕੇ ਆਏ ਨੂੰ ਤੇਗ ਪੱਕੀ ਸਿੱਖ ਕਾਮ ਦੀ ਆਪਣੀ ਵਿਲੱਖਣ ਨਿਯਾਰੀ ਹੋਣ ਅਤੇ ਪਛਾਣ ਹੈ ਸਿੱਖ ਕੌਮ ਨੇ ਕਦੇ ਵੀ ਆਪਣੀ ਨਿਆਰੀ ਪਛਾਣ ਦੇ ਨਾਲ ਸਮਝੌਤਾ ਨਹੀਂ ਕੀਤਾ ਇਸ ਲਈ ਭਾਵੇਂ ਸਾਨੂੰ ਚਰਕੜੀਆਂ ਤੇ ਚੜਨਾ ਪਿਆ ਬੰਦ ਬੰਦ ਕਟਵਾਉਣਾ ਪਿਆ ਖੋਪੜੀਆਂ ਲਹਾਉਣੀਆਂ ਪਈਆਂ ਪਰ ਅਸੀਂ ਆਪਣੀ ਪਛਾਣ ਕਾਇਮ ਰੱਖੀ ਸਿੱਖ ਇਸ ਸਿਧਾਂਤ ਦੇ ਧਾਰਨੀ ਹਨ ਨਾ ਹਮ ਹਿੰਦੂ ਨਾ ਮੁਸਲਮਾਨ ਅੱਲਾਹ ਆਰਾਮ ਕੇ ਪਿੰਡ ਪ੍ਰਾਨ ਸਮੁੱਚਾ ਖਾਲਸਾ ਪੰਥ ਚੜਦੀ ਕਲਾ ਵਿੱਚ ਸੀ ਤੇ ਚੜਦੀ ਕਲਾ ਦੇ ਵਿੱਚ ਰਹੇਗਾ ਮੈਂ ਫੇਰ ਇੱਕ ਵਾਰ ਤੋਂ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਹਰਮੰਦਰ ਸਾਹਿਬ ਕੰਪਲੈਕਸ ਵਿੱਚ ਆਏ ਖਾਲਸਾ ਪੰਥ ਨੂੰ ਅਤੇ ਮੀਡੀਏ ਦੇ ਰਾਹੀ ਦੁਨੀਆ ਭਰ ਤੋਂ ਜੁੜੇ ਹੋਏ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਨੂੰ ਬੰਦੀ ਛੋੜ ਦਿਹਾੜੇ ਦੀਆਂ ਲੱਖ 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 ਵਧਾਈਆਂ ਦਿੰਦਾ ਹਾਂ ਕੋਲ ਗਲਤੀ ਦੀ ਮਾਫੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ वाहिगुरु जी फति